ਫੋਨ ਆਪ ਹੀ ਬਣਾ ਦਿਓ, ਸਾਡੇ ਕੋਲ ਜਾਣਾ ਥੋੜਾ ਆਪ ਹੀ ਮੋਬਾਈਲ ਤੇ shorts ਬਣਾ ਕੇ ਕਰੀਏ ਕਰੀਏ ਕਰੀਏ।
hospital ਦੇ ਵਿੱਚ ਦਾਖਲ ਆ, ਜਿੱਥੇ ਸੁਖਚੈਨ ਸਿੰਘ, ਜਿਨ੍ਹਾਂ ਦੇ ਘਰ ਵਿੱਚ ਅੱਜ firing ਹੋਈ, NRI ਬਾਹਰੋਂ ਆਏ, ਉਹਨਾਂ ਦਾ ਹਾਲ ਚਾਲ ਪੁੱਛਣ ਆਇਆ ਸੀ, ਪਤਾ ਲੈਣ ਆਇਆ ਸੀਗਾ। ਤੇ ਮੈਨੂੰ ਲੱਗਦਾ ਪਰਮਾਤਮਾ ਕਿਰਪਾ ਕਰੂਗਾ, ਉਹ ਤੰਦਰੁਸਤ ਹੋ ਜਾਣਗੇ। ਜ਼ਖਮੀ ਤੇ ਬੜੀ ਬੁਰੀ ਤਰ੍ਹਾਂ ਹੋਏ ਆ, ਪਰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਉਹ ਤੰਦਰੁਸਤ ਹੋਣ। ਬਸ ਮੈਂ ਪਤਾ ਹੀ ਲੈਣਾ ਸੀਗਾ, ਪਤਾ ਲਿਆ। ਔਰ ਦੂਜਾ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਸਾਰਾ ਕੇਸ ਹੈ ਤੁਹਾਡੇ ਕੋਲ ਸਾਰਾ ਆ ਹੀ ਗਿਆ। ਇੱਕ ਪਰਿਵਾਰਕ ਝਗੜਾ ਸੀਗਾ, ਪਰਿਵਾਰਕ ਝਗੜੇ ਦੇ ਵਿੱਚ firing ਜਿਹੜੀ ਹੋਈ ਹੈ, ਇਹਦਾ ਉਵੇਂ ਕੋਈ NRIਆਂ ਨਾਲ ਕੋਈ ਇੱਦਾਂ ਦਾ ਕੋਈ ਤਲਕ ਵਾਸਤਾ ਨਹੀਂ ਹੈ। ਔਰ ਮੇਰੀ ਬੇਨਤੀ ਹੈ ਕਿ ਮੇਰੇ ਜਿਹੜੇ ਭਰਾ ਬਾਹਰ ਬੈਠੇ ਆ, ਸਾਰਿਆਂ ਨੂੰ ਬੇਨਤੀ ਹੈ ਕਿ ਭਰਾ ਜੇ ਤੁਹਾਡਾ ਕੋਈ ਇੱਦਾਂ ਦੇ ਕੇਸ ਹੁੰਦੇ ਆ, ਤੁਸੀਂ ਆਪਣੇ ਫੈਮਲੀਆਂ ਦੇ ਵਿੱਚ ਬੈਠ ਕੇ ਇਹਨਾਂ ਨੂੰ ਚੰਗੇ ਢੰਗ ਨਾਲ ਜਿਹੜਾ ਹੱਲ ਕਰਿਆ ਕਰੋ। ਕੱਲ੍ਹ ਲੁਧਿਆਣੇ ਦੇ ਵਿੱਚ ਵੀ ਇੱਕ ਕੇਸ ਹੋਇਆ, ਦੋ ਭੈਣਾਂ ਦਾ ਸਕਾ, ਉਹ ਪ੍ਰਾਪਰਟੀ ਦਾ ਝਗੜਾ ਸੀਗਾ। ਸੋ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਕੋਈ ਇੱਦਾਂ ਦੀ ਗੱਲ ਨਹੀਂ, ਕੇਸ ਹੋਇਆ, ਪੁਲਿਸ ਨੇ ਪੂਰੀ ਤੁਹਾਨੂੰ ਦੱਸ ਹੀ ਦਿੱਤਾ ਢੋਕੇ ਸਾਹਿਬ ਨੇ, ਪੁਲਿਸ ਆਪਣੇ ਕੰਮ 'ਤੇ ਲੱਗੀ। ਸਾਡਾ ਕੰਮ ਇਹ ਆ ਕਿ ਜੇ ਕਿਤੇ ਇੱਦਾਂ ਦੀ ਵਾਰਦਾਤ ਹੁੰਦੀ ਆ, ਜੇ ਕਿਤੇ ਕੋਈ ਬੰਦਾ ਕਾਨੂੰਨ ਆਪਣੇ ਹੱਥਾਂ 'ਚ ਲੈਂਦਾ, ਕਾਨੂੰਨ ਦੀ ਦੁਰਵਰਤੋਂ ਕਰਦਾ ਹੈ, ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ ਹਰ ਤਰ੍ਹਾਂ ਹਰ ਸੰਭਵ ਜੋ ਵੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਊਗੀ, ਉਹ ਜਿਹੜੀ ਅਸੀਂ
ਪਰ ਵਿਪਕਸ਼ ਜਿਹੜਾ ਹੈ, ਚਾਹੇ ਕਾਂਗਰਸ ਹੋਵੇ ਚਾਹੇ ਅਕਾਲੀ ਦਲ ਹੋਵੇ, ਵੀਡੀਓ ਪਾ ਕੇ ਕਹਿ ਰਹੇ ਹੈ ਕਿ law in order ਜਿਹੜਾ ਹੈ ਕਲੈਪਸ ਹੋ ਚੁੱਕਾ ਪੰਜਾਬ ਦੇ ਵਿੱਚ।
ਸਰ ਦੇਖੋ, law in order ਦਾ ਉਦੋਂ ਹੋਵੇ, ਆਪਾਂ ਜਾ ਰਹੇ ਹੁਣ ਜੇ ਕਿਸੇ ਦੇ ਘਰ ਦੇ ਵਿੱਚ ਕੋਈ ਮਸਲਾ ਹੋ ਜਾਂਦਾ, ਕੋਈ ਪਰਿਵਾਰ ਦਾ ਡਿਸਪਿਊਟ ਹੈ, ਘਰ ਦੇ ਵਿੱਚ ਕੋਈ ਬੰਦਾ ਲੜ ਪੈਂਦਾ, ਮੈਂ ਆਪਣੇ ਘਰ 'ਚ ਲੜ ਪੈਂਦਾ, ਤੇ law in order ਦਾ ਤੇ ਸਰਕਾਰ ਦਾ ਇਹਨਾਂ ਕੀ ਤਲਕ ਵਾਸਤਾ ਜੀ? ਮੈਨੂੰ ਇਹ ਸਮਝਾਓ ਪਹਿਲਾਂ। ਜਿੱਥੇ law in order the public ਦੇ ਨਾਲ ਸੰਬੰਧ ਹੈ, ਉੱਥੇ ਮਾਨ ਸਾਹਿਬ ਦੀ ਸਰਕਾਰ, ਵੈਸੇ ਅਸੀਂ ਇੱਥੇ ਵੀ ਕੰਡੈਮਨੇਸ਼ਨ ਕਰਦੇ ਹਾਂ, ਇੱਥੇ ਵੀ ਮੈਂ ਤੁਹਾਨੂੰ ਕਿਹਾ ਕਿ ਜਿਹੜਾ ਵੀ ਬੰਦਾ ਇੱਦਾਂ ਕਰੂ, ਅਸੀਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ। ਕਿਸੇ ਬੰਦੇ ਨੂੰ ਪੰਜਾਬ ਦੇ ਵਿੱਚ ਕਾਨੂੰਨ ਆਪਣੇ ਹੱਥਾਂ 'ਚ ਨਹੀਂ ਲੈਣ ਦੇਵਾਂਗੇ। ਬਾਕੀ ਪੰਜਾਬ ਦੀ ਪੁਲਿਸ ਅੱਜ ਵੀ ਤੁਸੀਂ ਦੇਖਿਆ ਸਵੇਰ ਦਾ ਕਿੰਨਾ ਕੰਮ ਕਰ ਰਹੀ ਹੈ ਪੰਜਾਬ ਦੀ ਪੁਲਿਸ, ਬਿਲਕੁਲ ਵਧੀਆ ਕੰਮ ਕਰ ਰਹੀ ਆ, ਬਿਲਕੁਲ ਸਹੀ ਢੰਗ ਦੇ ਨਾਲ ਮਸਲੇ ਨੂੰ ਨਜਿੱਠ ਰਹੀ ਹੈ। ਇਹ ਮਸਲੇ ਦਾ ਵੀ ਤੁਹਾਨੂੰ ਸਵੇਰੇ ਪਤਾ, ਸਵੇਰ ਤੱਕ ਮਤਲਬ ਜਿਹੜਾ ਚੰਗੇ ਰਿਜ਼ਲਟ ਆਉਣਗੇ,
ਪਰ ਦੋਸ਼ੀ ਫੜੇ ਨਹੀਂ ਗਏ ਹਲੇ।
ਧਾਲੀਵਾਲ, NRI
ਚੰਗੇ ਰਿਜ਼ਲਟ। ਸ਼ਨਾਖਤ ਹੋ ਗਈ ਆ, ਆਇਡੈਂਟੀਫਾਈ ਹੋਇਆ, ਉਹਨਾਂ ਨੇ FIR ਦਰਜ ਕਰਾਈ ਆ। ਸਾਡਾ ਜਿਹੜਾ ਕੰਮ ਸਰਕਾਰ ਦਾ ਸੀਗਾ, ਉਸ ਵੇਲੇ ਪੁਲਿਸ 5 ਮਿੰਟ ਬਾਅਦ ਹੀ ਐਕਟਿਵ ਹੋ ਗਈ, ਉਸੇ ਵੇਲੇ ਪਰਚਾ ਵੀ ਦਰਜ ਹੋ ਗਿਆ। ਜੋ ਜੋ ਘਰਦਿਆਂ ਨੇ ਕਿਹਾ, ਉਹ ਸਾਰਾ ਪਰਚਾ ਜਿਹੜਾ ਉਸੇ ਦਰਜ।
ਧਾਲੀਵਾਲ ਸਾਹਿਬ, NRI ਭਰਾ ਸਹਿਮੇ ਬੜੇ ਇਸ ਪੂਰੀ ਵਾਰਦਾਤ ਨੂੰ, ਕਿਉਂਕਿ ਜਿਹੜੇ ਸੁਖਚੈਨ ਸਿੰਘ ਵੀ ਸੀਗਾ, ਉਹਨਾਂ ਨੇ ਇਨਵੈਸਟ ਕਰੇ 7 ਕਰੋੜ ਦਾ, ਕਹਿੰਦੇ ਹੋਟਲ ਉਹਨਾਂ ਨੇ ਖਰੀਦਣਾ ਸੀਗਾ।
ਕੋਈ ਨਹੀਂ। ਸਰ, ਮੇਰੀ ਇਹ ਗੱਲ ਬੇਨਤੀ ਤੁਹਾਨੂੰ ਕਿ ਕਿਸੇ ਵੀ NRI ਨੂੰ ਘਬਰਾਉਣ ਦੀ ਲੋੜ ਨਹੀਂ। ਅੱਜ ਸਵੇਰੇ ਵੀ ਮੈਂ 6-7 NRI ਭਰਾ ਮੇਰੇ ਕੋਲ, ਉਹਨਾਂ ਦੇ ਕੇਸ ਸੀਗੇ, ਆਪਾਂ ਹੱਲ ਕੀਤੇ। ਮੈਂ ਤੁਹਾਨੂੰ ਕਹਿ ਰਿਹਾ ਕਿ ਉਹ ਮਸਲਾ ਨਹੀਂ ਹੈ ਇਹ, ਕੋਈ ਉਹ ਨਹੀਂ ਹੈ ਕਿ NRI ਨੂੰ ਕਿਉਂ ਟਾਰਗੇਟ ਕਰਾਂਗੇ ਜੀ। NRI Punjab, NRI ਤੋਂ ਬਿਨਾਂ ਪੰਜਾਬ ਕਾਹਦੇ ਜੋਗਾ? NRI Punjab ਦੀ ਰੀੜ੍ਹ ਦੀ ਹੱਡੀ ਹੈ। ਮਾਨ ਸਾਹਿਬ ਦੀ ਸਰਕਾਰ ਪੰਜਾਬ ਦੇ ਅੰਦਰ ਕਿਸੇ NRI ਦੇ ਉੱਤੇ ਕਿਸੇ ਨੂੰ ਹੱਥ ਨਹੀਂ ਚੁੱਕਣ ਦਊਗੀ। ਹਾਂ, ਜਿੱਥੇ ਪਰਿਵਾਰਾਂ ਦੇ ਡਿਸਪਿਊਟ ਹੋ ਜਾਂਦੇ, ਪਰਿਵਾਰਾਂ ਦਾ ਆਪਸੀ ਝਗੜਾ ਹੋ ਜਾਂਦਾ, ਜਿੱਦਾਂ ਇਹ ਹੋਇਆ, ਤੇ ਉੱਥੇ ਮਤਲਬ ਜਿਹੜਾ ਤੁਹਾਨੂੰ ਵੀ ਪਤਾ ਆਪਾਂ ਘਰ ਦੇ ਵਿੱਚ ਲੜ ਪੈਂਦੇ ਹਾਂ, ਤੇ ਉੱਥੇ ਕੋਈ ਇਹ ਨਹੀਂ ਹੈ ਕਿ NRI ਨਾਲ ਇੱਦਾਂ ਨਾ, ਬਿਲਕੁਲ ਨਹੀਂ ਹੈ। ਅਸੀਂ NRI ਦੇ ਨਾਲ ਚੱਟਾਨ ਦੀ ਤਰ੍ਹਾਂ ਖੜ੍ਹੇ। ਕਿਸੇ ਨੂੰ ਵੀ, ਕੋਈ ਵੀ ਐਦਾਂ ਦਾ ਜਿਹੜਾ ਬੰਦਾ ਕਾਨੂੰਨ ਆਪਣੇ ਹੱਥ 'ਚ ਲੈਂਦਾ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਔਰ ਜੋ ਸਾਡੀ ਡਿਊਟੀ ਸੀ ਸਾਡੀ ਪੁਲਿਸ ਦੀ ਸਵੇਰ ਦੀ ਸਖਤ ਦੀ ਅੱਜ ਦੀ ਪੁਲਿਸ ਲੱਗੀ, ਉਹਨਾਂ ਨੇ ਆਪਣੀ ਡਿਊਟੀ ਜਿਹੜੀ ਬਹੁਤ ਵਧੀਆ ਦਰਜ ਕੀਤੀ।
ਪਰ ਹੁਣ ਦੱਸੋ ਪੇਸ਼ੈਂਟ ਦੀ ਪੋਜੀਸ਼ਨ ਕੀ ਹੈ, ਥੋੜਾ ਦੱਸ
ਨਹੀਂ, ਪੇਸ਼ੈਂਟ
ਪੋਜੀਸ਼ਨ ਕੀ ਹੈ?
ਦਿਓ, ਤੁਸੀਂ ਮਿਲ ਕੇ ਆਏ ਹੋ।
ਜਿਹੜੀ ਬਿਲਕੁਲ ਠੀਕ ਹੈ, ਡਾਕਟਰ ਸਾਹਿਬ ਕਹਿੰਦੇ ਆ ਕਿ ਠੀਕ ਹੈ, ਅਜੇ ਤਾਂ ਮਤਲਬ ਉਹਨੂੰ ਕਰ ਰਹੇ ਨੇ, ਪਰ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਪਰਮਾਤਮਾ ਕਰੂਗਾ ਕਿ ਉਹ ਤੰਦਰੁਸਤ ਹੋ ਜਾਣ।
ਮਨ ਮਨ।